ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ, ਜਿੱਥੇ ਤੁਸੀਂ ਬਹੁਤ ਕੁਝ ਪੰਜਾਬੀ ਦੇ ਵਿੱਚ ਸਿੱਖ ਸਕਦੇ ਹੋ। ਇਹ ਵੀਡੀਓ ਜੀ ਅਲਸੀ ਦੇ ਫਾਇਦਿਆਂ ਬਾਰੇ। ਵੈਸੇ ਤਾਂ ਇਹਦੇ ਫਾਇਦੇ ਬਹੁਤ ਜ਼ਿਆਦੇ ਨੇ, ਪਰ ਅਸੀਂ ਇਹ ਜਿਹੜਾ ਆਪਾਂ ਮੰਨ ਲਓ ਵੀ ਸਰਵਾਈਕਲ ਲਈ ਯੂਜ਼ ਕੀਤਾ ਸੀ ਇਹ। ਪਹਿਲਾਂ ਮੰਨ ਲਓ ਵੈਸਟੀਜ ਕੰਪਨੀ ਇੱਕ ਆਉਂਦੀ ਸੀ, ਤੁਹਾਨੂੰ ਪਤਾ ਹੋਵੇ, ਸੁਣਿਆ ਹੋਵੇ ਤੁਸੀਂ, ਉਹਦੇ ਅਲਸੀ ਦੇ ਕੈਪਸੂਲ ਮੇਰੀ ਮਾਤਾ ਨੂੰ ਜਿਹੜਾ ਸਰਵਾਈਕਲ ਸੀ, ਚੱਕਰ ਆਉਂਦੇ ਸੀਗੇ, ਠੀਕ ਹੈ ਜੀ, ਅਤੇ ਉਹ ਲੈਂਦੇ ਹੁੰਦੇ ਸੀ। ਪਰ ਮੰਨ ਲਓ ਹੁਣ ਉਹ ਮਿਲੇ ਨਹੀਂ ਗੇ, ਤਾਂ ਆਪਾਂ ਸੋਚਿਆ ਵੀ ਕਿਉਂ ਨਾ ਅਲਸੀ ਲੈ ਕੇ ਦੇਖੀ ਜਾਵੇ। ਅਲਸੀ ਲੈ ਕੇ ਦੇਖੀਏ ਤਾਂ ਕਾਫੀ ਫਾਇਦਾ ਹੋਇਆ। ਤੁਹਾਨੂੰ ਵੀ ਦੱਸਦੇ ਹਾਂ। ਇਹਨੂੰ ਇਸ ਤਰ੍ਹਾਂ ਤੁਸੀਂ ਰਗੜ ਲਓ ਬਰੀਕ, ਠੀਕ ਹੈ। ਤੁਸੀਂ ਕਿਸੇ ਵੀ ਤਰੀਕੇ ਨੂੰ ਬਰੀਕ ਪਾਊਡਰ ਬਣਾ ਕੇ ਖਾ ਸਕਦੇ ਹੋਗੇ। ਸਾਬਤੀ ਵੀ ਦਿੱਤੀ ਜਾ ਸਕਦੀ ਹੈ, ਪਰ ਇਹਦੀ ਤਸੀਰ ਥੋੜ੍ਹੀ ਗਰਮ ਹੁੰਦੀ ਹੈ, ਕਈ ਵਾਰੀ ਇਹ ਚੰਗੀ ਤਰ੍ਹਾਂ ਹਾਜ਼ਮੇ ਨਹੀਂ ਆਉਂਦੀ, ਤਾਂ ਫਿਰ ਰਗੜ ਕੇ ਖਾਧੀ ਜ਼ਿਆਦਾ ਫਾਇਦਾ ਕਰਦੀ ਹੈ। ਇਹਨੂੰ ਤੁਸੀਂ ਇੱਕ ਚਮਚ ਲੈਣੀ ਹੈ ਦਿਨ ਦੇ ਵਿੱਚ ਦੀ, ਕਿਸੇ ਵੀ ਸਮੇਂ ਲੈ ਸਕਦੇ ਹੋਗੇ, ਠੀਕ ਹੈ ਜੀ। ਖਾਣਾ ਖਾਣ ਤੋਂ ਇੱਕ ਘੰਟਾ ਬਾਅਦ ਜਾਂ ਪਹਿਲਾਂ, ਉਦੋਂ ਨਾ ਲਓ, ਲੇਟ ਲਓ ਥੋੜ੍ਹਾ, ਖਾਣਾ ਖਾਣ ਤੋਂ ਘੰਟਾ ਬਾਅਦ ਲੈ ਲਓ ਜਾਂ ਘੰਟਾ ਪਹਿਲਾਂ ਲੈ ਲਓ, ਅਤੇ ਇਸ ਤਰ੍ਹਾਂ ਇਹ ਲੈ ਲਓ। ਅਤੇ ਸਰਵਾਈਕਲ ਅਤੇ ਹੋਰ ਵੀ ਇਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਠੀਕ ਹੁੰਦੀਆਂ, ਜਿਵੇਂ ਕਿ ਕਬਜ਼ ਦੀ ਸਮੱਸਿਆ ਕਿਸੇ ਨੂੰ, ਕਿਸੇ ਨੂੰ ਪੇਟ ਖਰਾਬ ਰਹਿੰਦਾ ਹੈਗਾ, ਪੇਟ ਦੀ ਸਮੱਸਿਆ ਹੈਗਾ, ਅਤੇ ਮੰਨ ਲਓ ਵੀ ਇੰਨੇ ਫਾਇਦੇ ਇਹਦੇ, ਗੱਲ ਹੀ ਛੱਡ ਦਿਓ। ਕਿਸੇ ਨੂੰ ਹਾਈ ਕੈਲਸਟਰੋਲ ਹੈ, ਕਿਸੇ ਦੀ ਸਕਿਨ ਦੀ ਪ੍ਰੋਬਲਮ ਹੈ, ਵਾਲਾਂ ਦੀ ਪ੍ਰੋਬਲਮ ਹੈ, ਉਹਦੇ ਲਈ ਵੀ ਇਹ ਫਾਇਦੇਮੰਦ ਹੈ, ਠੀਕ ਹੈ ਜੀ। ਅਤੇ ਐਨਰਜੀ ਬੂਸਟਰ ਇੱਕ ਤਰ੍ਹਾਂ ਦਾ, ਬ੍ਰੇਨ ਬੂਸਟਰ ਵੀ ਕਿਹਾ ਜਾਂਦਾ ਇਹਨੂੰ। ਜੇਕਰ ਕਿਸੇ ਦਾ ਵਜਨ ਜ਼ਿਆਦਾ ਹੈ, ਉਹ ਵਜਨ ਵੀ weight loss 'ਚ ਵੀ ਮਦਦ ਕਰਦਾ, ਠੀਕ ਹੈ ਜੀ। ਅਤੇ ਇਹਦੇ ਹੋਰ ਵੀ ਕਾਫੀ ਫਾਇਦੇ, ਜਿਵੇਂ ਜੇਕਰ ਕਿਸੇ ਨੂੰ ਨੀਂਦ ਦੀ ਪ੍ਰੋਬਲਮ ਹੈ, ਨੀਂਦ ਦੀ ਪ੍ਰੋਬਲਮ ਇਹਦੇ ਨਾਲ ਠੀਕ ਹੁੰਦੀ ਹੈ, ਕਾਫੀ ਚੰਗੀ ਇਹਦੇ ਨਾਲ ਨੀਂਦ ਆਉਂਦੀ ਹੈ। ਜੇਕਰ ਜਿਵੇਂ ਥਕਾਵਟ ਮਹਿਸੂਸ ਹੁੰਦੀ ਹੈ ਕਿਸੇ ਨੂੰ ਵੀ ਸਵੇਰੇ ਆਪਾਂ ਉੱਠਦੇ ਹਾਂ ਅਤੇ ਸਰੀਰ ਹੈ ਜਿਹੜਾ ਥੱਕਿਆ ਥੱਕਿਆ ਮਹਿਸੂਸ ਕਰਦਾ, ਉਹਦੀ ਪ੍ਰੋਬਲਮ ਵੀ ਠੀਕ ਹੁੰਦੀ ਹੈ। ਤਾਂ ਕਾਫੀ ਗੁਣਕਾਰੀ ਚੀਜ਼ ਆ। ਹਾਂ, ਹੱਦੋਂ ਵੱਧ ਕੇ ਨਾ ਲਈ ਜਾਵੇ, ਕਿਉਂਕਿ ਕਈ ਵਾਰ ਜਦੋਂ ਇਹ ਚੀਜ਼ਾਂ ਗਰਮ ਹੁੰਦੀਆਂ ਨੇ, ਦੇਸੀ ਵਿਅਕਤੀ ਨੂੰ ਐਂ ਹੁੰਦਾ ਵੀ ਮੈਂ ਹੋਰ ਖਾ ਲਾਂ, ਹੋਰ ਖਾ ਲਾਂ, ਫਾਇਦਾ ਹੋ ਜੂ। ਉਸ ਤਰ੍ਹਾਂ ਨਹੀਂ ਲੈਣੀ ਤੁਸੀਂ, ਕਿਉਂਕਿ ਦੇਸੀ ਦਵਾਈ ਕਈ ਵਾਰੀ ਹੌਲੀ ਹੌਲੀ ਕੰਮ ਕਰਦੀ ਹੈ। ਤਾਂ ਤੁਸੀਂ ਜੇਕਰ ਸਰਵਾਈਕਲ ਹੈ ਤਾਂ ਇਹ ਲੈ ਸਕਦੇ ਹੋ, ਕਾਫੀ ਇਹਦੇ ਫਾਇਦੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਆਪਣੇ। ਬਾਕੀ ਜੇਕਰ ਕਿਸੇ ਨੂੰ ਲੱਗਦਾ ਵੀ ਗਰਮੀ ਕਰ ਰਹੀ ਹੈ, ਤਾਂ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣਾ ਚਾਹੀਦਾ ਉਹਨੂੰ, ਕਿਉਂਕਿ ਕਈ ਵਾਰ ਅੰਗਰੇਜ਼ੀ ਦਵਾਈਆਂ ਖਾਈ ਜਾਂਦੇ ਆ ਲੋਕ, ਉਸ ਤੋਂ ਬਾਅਦ ਜਦੋਂ ਦੇਸੀ ਚੀਜ਼ ਵੀ ਲੈਂਦੇ ਆ ਤਾਂ ਉਹ ਵੀ ਜ਼ਿਆਦਾ ਗਰਮੈਸ਼ ਜਿਹੜੀ ਕਰਦੀ ਹੈਗੀ, ਜਿਹਦੇ ਨਾਲ ਪ੍ਰੋਬਲਮ ਆਉਂਦੀ ਹੈ। ਤਾਂ ਤੁਸੀਂ ਇੱਕ ਚਮਚ ਲੈਣੀ ਹੈ ਰਗੜ ਕੇ, ਠੀਕ ਹੈ। ਇਹ ਫਾਇਦਾ ਹੁੰਦਾ ਤਾਂ ਅੱਗੇ ਤੁਸੀਂ ਲੈ ਸਕਦੇ ਹੋ, ਨਹੀਂ ਤਾਂ ਬੰਦ ਕਰ ਸਕਦੇ ਹੋ। ਅਤੇ ਸਾਨੂੰ ਇਹਦਾ ਸਰਵਾਈਕਲ ਦੇ ਵਿੱਚ ਕਾਫੀ ਜ਼ਿਆਦਾ ਫਾਇਦਾ ਮਿਲਿਆ ਹੈਗਾ। ਅਤੇ ਬਾਕੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।